ਸਰ ਬਾਬੋ ਵਾਲਾ, ਰਾਜਾ ਸੁਨਿਆਰਾ ਜੀ ਮੇਜਰ ਮੱਤੇ ਵਾਲਾ, ਉਹਨਾਂ ਨਾਲ ਫਰੰਦੀਪੁਰੀਏ ਦੇ ਤਿੰਨ ਜੱਫੇ 5000 ਦੇ। 16 ਵਾਲਾ, 16 ਵਾਲਾ ਫਰੰਦੀਪੁਰੀਆ, 16 ਵਾਲਾ ਫਰੰਦੀਪੁਰੀਆ, 16 ਵਾਲਾ ਤੇ ਫਰੰਦੀਪੁਰੀਆ। ਆ ਬੰਦੇ 'ਚ ਬੰਦਾ, ਆ ਬੰਦੇ 'ਚ ਬੰਦਾ, ਬੰਦੇ 'ਚ ਬੰਦਾ ਵੱਜਦਾ।
ਓ ਥਾਪੀਆਂ ਵੱਜਦੀਆਂ ਹੁਣ ਸ਼ੇਰੇ ਬਾਈ, ਹੁਣ ਥਾਪੀਆਂ ਵੱਜਦੀਆਂ, ਹੁਣ ਸਵਾਦ ਆਉਣਾ, ਹੁਣ ਅੱਗ ਨਿਕਲਣੀ। ਏ ਬਾਈ, 7500 ਤੂੰ ਕਰ ਲਈਂ, ਆਪਾਂ ਕਰ ਲੈਂਦੇ ਆ। ਰੇਡ ਪਾਉਣ ਦੇ ਲਈ 16 ਦਾ ਗੁਰਲਾਲ ਏ ਸੁੱਖ ਬੰਗਾਲੇ ਵਾਲਾ ਫਰਾਂਸ ਦੀਆਂ ਗਰਾਊਂਡਾਂ ਦੇ ਵਿੱਚ ਪਰ ਮਿੱਧਦਾ ਤੁਰਿਆ ਹੁੰਦਾ ਹੈ।
ਉਹ ਪਿਆਰ ਨਾਲ ਗੁਰਲਾਲ, ਗੁਰਲਾਲ,
ਜਾਂਦਾ। ਉਹ ਪਿਆਰ ਨਾਲ, ਪਿਆਰ ਨਾਲ ਯਾਰ।
ਗੁਰਲਾਲ।
ਪਿਆਰ ਨਾਲ, ਉਹ ਪਿਆਰ ਨਾਲ ਯਾਰ। ਗੁਰਲਾਲ ਬਾਈ, ਪਿਆਰ ਨਾਲ, ਪਿਆਰ
ਗੁਰਲਾਲ। ਫਰੰਦੀਪੁਰੀਆ, ਰੋਕ ਦੋਵਾਂ ਨੂੰ। ਫਰੰਦੀਪੁਰੀਆ, ਤੂੰ ਮਾਣ ਹੈ ਸਾਡੀ ਖੇਡ ਕਬੱਡੀ ਦਾ। ਗੁਰਲਾਲ, ਤੂੰ ਹੀਰਾ ਸਾਡੀ ਖੇਡ ਕਬੱਡੀ ਦਾ। ਗੁਰਲਾਲ, ਗੁਰਲਾਲ।
ਗੁਰਲਾਲ ਬਾਈ।
ਓ ਗੁਰਲਾਲ, ਪ੍ਰੀਤ।
ਗੁਰਲਾਲ
ਬਾਈ। ਗੁਰਲਾਲ, 16 ਵਾਲਿਆ, 16 ਵਾਲਿਆ, ਤੁਸੀਂ ਸਾਡੀ ਖੇਡ ਕਬੱਡੀ ਦੇ ਹੀਰੇ ਹੋ ਯਾਰਾ।
ਭਾਜੀ ਕੁਲਦੀਪ।